ਆਓ ਫਿਰ ਪੰਜਾਬ ਵੱਲ ਰੁਖ ਕਰਦੇ ਹਾਂ ਤੇ ਸਾਡੇ ਨਾਲ ਜਸਵਿੰਦਰ ਸਿੰਘ ਬਿੱਟਾ ਜੀ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਪੰਜਾਬ ਦੀ ਖਬਰਸਾਰ ਲੈ ਕੇ ਹਾਜ਼ਰ ਹੋ ਚੁੱਕੇ ਨੇ। ਬਿੱਟਾ ਜੀ, ਸਤਿ ਸ੍ਰੀ ਅਕਾਲ ਜੀ।
ਜੀ, ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ। ਔਰ ਤੁਸੀਂ ਸੁਣ ਰਹੇ ਹੋ radio swift ਬਾਰਾਂ ਸੌ A M।
Bitta ਜੀ, ਸਭ ਤੋਂ ਪਹਿਲਾਂ ਅੰਮ੍ਰਿਤਸਰ ਦੇ ਸਕੂਲਾਂ ਦੇ ਵਿੱਚ ਕਹਿੰਦੇ ਇੱਕ ਈਮੇਲ ਆਈ ਆ ਤੇ ਉਹ ਬੜੀ ਅ, ਖਤਰਨਾਕ ਈਮੇਲ ਆ।
ਬਿਲਕੁਲ ਜੀ, ਗੁਰੂ ਕੀ ਨਗਰੀ ਅੰਮ੍ਰਿਤਸਰ ਦੇ ਵਿੱਚ ਵੈਸੇ ਵੀ ਜਦੋਂ ਵੀ ਦਿੱਲੀ ਤੋਂ ਜਾਂ ਬਾਹਰਲੇ ਸੂਬਿਆਂ ਤੋਂ ਸੰਗਤ ਜਦੋਂ ਛੁੱਟੀ ਵੇਲੇ ਆਉਂਦੀ ਹੈ ਤਾਂ ਤਕਰੀਬਨ ਢਾਈ ਤੋਂ ਤਿੰਨ ਲੱਖ ਸੰਗਤ ਰੀਟਰੀਟ ਸਰਮਨੀ ਸ਼੍ਰੀ ਹਰਿਮੰਦਰ ਸਾਹਿਬ, ਗੁਰਦੁਆਰਾ ਦੁਰਗਿਆਣਾ ਮੰਦਿਰ, ਜਲਿਆਂਵਾਲਾ ਬਾਗ ਤੇ ਪਹਿਲਾਂ ਵੀ ਸੁਰੱਖਿਆ ਦੇ ਸਖਤ ਪ੍ਰਬੰਧ ਹੁੰਦੇ ਨੇ, ਲੇਕਿਨ ਅੱਜ ਸ਼ਹਿਰ ਦੇ ਕੁਝ ਵੱਡੇ ਸਕੂਲਾਂ ਦੇ ਵਿੱਚ ਜਿਹੜੀ ਧਮਕੀ ਵਾਲੀ ਈਮੇਲ ਮਿਲੀਆਂ, ਜਿਹਦੇ ਤੋਂ ਬਾਅਦ ਸਕੂਲਾਂ ਦੇ ਵਿੱਚ ਚਿੰਤਾ ਵਾਲਾ ਮਾਹੌਲ ਹੋਇਆ ਔਰ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਵੀ ਕੀਤੀ ਹੈ। ਵੱਡੇ ਸਕੂਲ ਯਾਨੀ ਜਿਹੜੇ ਇੰਟਰਨੈਸ਼ਨਲ ਲੈਵਲ ਦੇ ਨੇ, ਆਈ ਸੀ ਐਸ ਈ ਨੇ, ਧਮਾਕਾ ਕਰਨ ਦੀ ਜਿਹੜੀ ਈਮੇਲ ਆਈ ਤੇ ਉਸ ਤੋਂ ਬਾਅਦ ਪ੍ਰਬੰਧਕਾਂ ਨੇ ਇੱਕ ਰਾਏ ਕਰਕੇ ਪੁਲਿਸ ਨੂੰ ਦੱਸਿਆ ਤੇ ਬੱਚਿਆਂ ਨੂੰ ਜਿਹੜਾ ਛੁੱਟੀ ਤੋਂ ਬਾਅਦ ਘਰੇ ਭੇਜ ਦਿੱਤਾ ਗਿਆ। ਤੇ ਧਮਕੀ ਵਾਲੀ ਮੇਲ ਕਰਕੇ ਸਕੂਲਾਂ ਦੇ ਵਿੱਚ ਬੱਚਿਆਂ ਦੇ ਵਿੱਚ ਔਰ ਪੇਰੈਂਟਸ ਦੇ ਵਿੱਚ ਵੀ ਜਿਹੜਾ ਚਿੰਤਾ ਵਾਲਾ ਮਾਹੌਲ ਸੀਗਾ। ਪੁਲਿਸ ਦੇ ਕਮਿਸ਼ਨਰ ਨੇ ਸੋਸ਼ਲ ਮੀਡੀਆ ਤੇ ਆਖਿਆ ਕਿ ਕੁਝ ਸ਼ੱਕੀ ਈਮੇਲਾਂ ਸਾਨੂੰ ਮਿਲੀਆਂ ਔਰ ਉਸ ਤੋਂ ਬਾਅਦ ਜਾਂਚ ਵੀ ਕੀਤੀ ਗਈ ਔਰ ਸਾਈਬਰ ਪੁਲਿਸ ਅਧਿਕਾਰੀਆਂ ਨੇ ਇਹ ਸਾਰੇ ਸਰੋਤ ਨੂੰ ਵੀ ਟਰੈਕ ਕੀਤਾ ਹੈ ਤੇ ਇਹ ਵੀ ਪਤਾ ਲੱਗਿਆ ਕਿ ਪਹਿਲਾਂ ਕੁਝ ਵਿਦਿਆਰਥੀਆਂ ਨੇ ਅਜਿਹੀ ਸ਼ਰਾਰਤ ਪਿਛਲੇ ਦਿਨ ਕੀਤੀ ਸੀ ਤੇ ਬਾਅਦ ਦੇ ਵਿੱਚ ਪੁਲਿਸ ਨੇ ਇਨਵੈਸਟੀਗੇਸ਼ਨ ਦੇ ਵਿੱਚ ਸਾਰਿਆਂ ਨੂੰ ਕਿਹਾ ਕਿ ਤੁਸੀਂ ਚੌਕਸ ਰਹੋ ਤੇ ਹਰਿਮੰਦਰ ਸਾਹਿਬ ਦੇ ਪ੍ਰਬੰਧਕਾਂ ਨੂੰ ਵੀ ਇਸ ਤਰ੍ਹਾਂ ਦੀਆਂ ਈਮੇਲਸ ਪਹਿਲਾਂ ਮਿਲੀਆਂ ਸਨ। ਤਾਂ ਹੁਣ ਪੁਲਿਸ ਨੇ ਆਖਿਆ ਕਿ ਸਕੂਲਾਂ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਸੀ ਤੇ ਜਾਂਚ ਕੀਤੀ ਜਾ ਰਹੀ ਹੈ ਕਿ ਇਹਦੇ ਪਿੱਛੇ ਕੀ ਕਾਰਨ ਨੇ ਤੇ ਪਰਮਾਤਮਾ ਦੀ ਕਿਰਪਾ ਨਾਲ ਕਿਸੇ ਵੀ ਅਣਸੁਖਾਵੀਂ ਖਬਰ ਦੀ ਜਿਹੜੀ ਹੈ ਘਟਨਾ ਦੀ ਖਬਰ ਕੋਈ ਨਹੀਂ ਪਹੁੰਚੀ।
ਬਿੱਟਾ ਜੀ, ਫਿਰੋਜ਼ਪੁਰ ਦੇ ਵਿੱਚ ਕਹਿੰਦੇ ਹਾਈਵੇ ਜੈਮ ਹੋ ਗਏ।
ਹਾਂਜੀ, ਪੰਜਾਬ ਦੇ ਵਿੱਚ ਹੁਣ ਜਦੋਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਚੌਦਾਂ ਦਸੰਬਰ ਨੂੰ ਹੋਣ ਜਾ ਰਹੀਆਂ ਤੇ ਅੱਜ ਚੋਣ ਪ੍ਰਚਾਰ ਬੰਦ ਹੋ ਚੁੱਕਾ ਹੈ, ਸਤਾਰਾਂ ਦਸੰਬਰ ਨੂੰ ਇਹਨਾਂ ਦੇ ਨਤੀਜੇ ਆਉਣੇ ਨੇ। ਤੇ ਕੱਲ੍ਹ ਪਰਸੋਂ ਤੋਂ ਹੀ ਇਹ ਚਰਚਾ ਹੋ ਰਹੀ ਸੀ ਕਿ ਪਿਛਲੇ ਦਿਨੀ ਫਿਰੋਜ਼ਪੁਰ ਦੇ ਵਿੱਚ ਪੁਲਿਸ ਨੇ ਜਿਹੜਾ ਗੈਂਗਸਟਰ ਤੋਂ ਸਿਆਸਤਦਾਨ ਬਣੇ ਗੁਰਪ੍ਰੀਤ ਸਿੰਘ ਸੇਖੋਂ, ਉਹ ਜਿਨ੍ਹਾਂ ਨੇ ਪਿਛਲੇ ਕੁਝ ਲੰਬੇ ਸਮੇਂ ਤੋਂ ਕਿਹਾ ਕਿ ਮੈਂ ਆਪਣਾ ਜਿਹੜਾ ਕਾਲਾ ਦੌਰ ਹੈ ਉਹਨੂੰ ਕੱਟ ਕੇ ਮੈਂ ਰਾਜਨੀਤੀ ਦੇ ਵਿੱਚ ਆਉਣਾ ਚਾਹੁੰਦਾ, ਤਾਂ ਉਸ ਵਿਅਕਤੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਕਿ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਹੈ ਉਹ ਭੰਗ ਹੋ ਸਕਦੀ ਹੈ, ਕਿਉਂਕਿ ਦੋ ਸਾਲ ਪਹਿਲਾਂ ਗੁਰਪ੍ਰੀਤ ਸਿੰਘ ਸੇਖੋਂ ਕੁਲਗਾੜੀ ਦਾ ਰਹਿਣ ਵਾਲਾ ਜ਼ਿਲ੍ਹਾ ਫਿਰੋਜ਼ਪੁਰ ਦਾ, ਉਹ ਰਿਹਾ ਹੋਣ ਤੋਂ ਬਾਅਦ ਉਹਨੇ ਅਪਰਾਧ ਦੀ ਦੁਨੀਆ ਛੱਡਣ ਦਾ ਫੈਸਲਾ ਕੀਤਾ। ਉਹਦੇ ਤੇ ਕੁਝ ਪਰਚੇ ਸਨ ਤੇ ਬਾਅਦ ਦੇ ਵਿੱਚ ਉਹ ਸੋਸ਼ਲ ਸਰਵਿਸ ਦੇ ਵਿੱਚ ਲੱਗਿਆ। ਇੱਥੋਂ ਦੇ ਜਿਹੜੇ ਵਿਧਾਇਕ ਨੇ ਰਣਦੀਪ ਦਹੀਆ, ਉਹਨਾਂ ਨਾਲ ਇਹਨਾਂ ਦਾ ਕੋਈ ਬਹੁਤਾ ਜਿਹੜਾ ਅਸਰ ਰਸੂਖ ਸੁਖਾਵਾਂ ਨਹੀਂ ਗਾ। ਜਦੋਂ ਉਹਨਾਂ ਨੇ ਰਾਜਨੀਤੀ ਵਿੱਚ ਆਉਣ ਦਾ ਫੈਸਲਾ ਕੀਤਾ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਉਹਨਾਂ ਨੇ ਇਸ ਗੱਲ ਦਾ ਵਿਰੋਧ ਵੀ ਕੀਤਾ ਤੇ ਹੁਣ ਉਹਨਾਂ ਨੇ ਜਦੋਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਆਪਣੀ ਵਾਈਫ ਨੂੰ ਆਜ਼ਾਦ ਉਮੀਦਵਾਰ ਵਜੋਂ ਜਿਹੜੀ ਚੋਣ ਲੜਾਈ ਤੇ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਨੂੰ ਸਮਰਥਨ ਦੇ ਦਿੱਤਾ।
ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਆਪਣੀਆਂ ਵੀਡੀਓ ਵੀ ਅਪਲੋਡ ਕੀਤੀਆਂ ਸਨ ਤੇ ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਨੇ ਦੋਸ਼ ਲਾਇਆ, ਉਹਦੇ ਪਰਿਵਾਰ ਨੇ, ਉਹਦੀਆਂ ਬੇਟੀਆਂ ਨੇ, ਕਿ ਇਹ ਕਾਰਵਾਈ ਜਿਹੜੀ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਦਬਾਅ ਹੇਠਾਂ ਪੰਜਾਬ ਸਰਕਾਰ ਨੇ ਕੀਤੀ ਹੈ। ਦੂਜਾ ਜਿਹੜਾ ਗੁਰਪ੍ਰੀਤ ਸੇਖੋਂ ਹੈ, ਉਹਨਾਂ ਨੇ ਆਖਿਆ ਕਿ ਮੈਨੂੰ ਲੋਕਾਂ ਦਾ ਸਹਿਯੋਗ ਮਿਲ ਰਿਹਾ ਹੈ ਤੇ ਲੋਕਲ ਜਿਹੜੇ ਨੇਤਾ ਨੇ ਉਹ ਇਸ ਗੱਲ ਦੇ ਉੱਤੇ ਉਹਨਾਂ ਨੂੰ ਇਤਰਾਜ਼ ਹੈਗਾ ਤੇ ਇਸ ਕਰਕੇ ਉਹਨਾਂ ਦੇ ਅੱਜ ਸਮਰਥਕ ਜਿਹੜੇ ਨੇ, ਜਦੋਂ ਪਰਚਾ ਦਰਜ ਕੀਤਾ ਗਿਆ ਉਹਨਾਂ ਦੇ ਖਿਲਾਫ ਕਿ ਅਮਨ ਕਾਨੂੰਨ ਤੁਸੀਂ ਭੰਗ ਕਰ ਰਹੇ ਹੋ, ਤਾਂ ਉਹਨਾਂ ਦੇ ਸਮਰਥਕਾਂ ਨੇ ਜਿਹੜਾ ਨੈਸ਼ਨਲ ਹਾਈਵੇ ਹੈ ਫਿਰੋਜ਼ਪੁਰ ਲੁਧਿਆਣਾ, ਉਹਨੂੰ ਜਾਮ ਕਰ ਦਿੱਤਾ, ਨਾਅਰੇਬਾਜ਼ੀ ਕੀਤੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਤੇ ਉਹਨਾਂ ਨੇ ਆਖਿਆ ਕਿ ਜਿੰਨੀ ਦੇਰ ਤੱਕ ਤੁਸੀਂ ਸਾਡੇ ਬੰਦੇ ਨੂੰ ਗ੍ਰਿਫਤਾਰ ਕਰਨ ਤੋਂ ਰਿਹਾ ਨਹੀਂ ਕਰਦੇ, ਉਨੀ ਦੇਰ ਤੱਕ ਅਸੀਂ ਧਰਨਾ ਨਹੀਂ ਚੁੱਕਾਂਗੇ। ਇਸ ਤੋਂ ਬਾਅਦ ਅਕਾਲੀ ਦਲ ਦੇ ਵੱਡੇ ਆਗੂ ਜ਼ਿਲ੍ਹਾ ਪ੍ਰਧਾਨ ਜਿਹੜੇ ਜੋਗਿੰਦਰ ਸਿੰਘ ਜਿੰਦੂ, ਸਾਬਕਾ ਵਿਧਾਇਕ, ਉਹ ਵੀ ਗੁਰਪ੍ਰੀਤ ਦੇ ਹੱਕ ਦੇ ਵਿੱਚ ਆ ਗਏ। ਉਹਨਾਂ ਨੇ ਆਖਿਆ ਕਿ ਆਮ ਆਦਮੀ ਪਾਰਟੀ ਦੀ ਜਿਹੇ ਜਿਹੜੀ ਕਾਰਵਾਈ ਹੈ ਬਦਲਾਖੋਰੀ ਕਾਰਵਾਈ ਹੈ ਤੇ ਇਹਦਾ ਮਤਲਬ ਇਹ ਹੈਗਾ ਕਿ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਹਾਰ ਮੰਨ ਲਈ ਹੈ ਤੇ ਇਸ ਕਰਕੇ ਉਹਨਾਂ ਨੇ ਆਖਿਆ ਕਿ ਉਮੀਦਵਾਰ ਨੂੰ ਉਹਨਾਂ ਦੇ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੂਜਾ ਅਕਾਲੀ ਦਲ ਜਿਹੜਾ ਹੈ, ਇੱਥੋਂ ਦੇ ਜਿਹੜੇ ਲੋਕਲ ਉਮੀਦਵਾਰ ਹੈ ਆਪਣੇ, ਉਹਨਾਂ ਨੇ ਭਾਵੇਂ ਉਮੀਦਵਾਰ ਨਹੀਂ ਖੜੇ ਕੀਤੇ, ਲੇਕਿਨ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਵਿੱਚ ਉਹਨਾਂ ਨੇ ਜਿਹੜੇ ਸਮਰੱਥ ਉਮੀਦਵਾਰ ਨੇ, ਜਿਵੇਂ ਗੁਰਪ੍ਰੀਤ ਸੇਖੋਂ ਹੈ, ਦੋ ਬੰਦੇ ਹੋਰ ਨੇ, ਉਹਨਾਂ ਦੇ ਹੱਕ ਦੇ ਵਿੱਚ ਆਪਣਾ ਚੋਣ ਪ੍ਰਚਾਰ ਵੀ ਕੀਤਾ। ਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਉੱਤੇ ਇਹ ਦੋਸ਼ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਵਿਅਕਤੀ ਜਿਹੜੇ ਜਿੱਤਣ ਦੇ ਕਾਬਲ ਨੇ, ਜਿਹੜੇ ਸਮਾਜ ਦੇ ਵਿੱਚ ਸੇਵਾ ਕਰਨਾ ਚਾਹੁੰਦੇ ਨੇ, ਭਾਵੇਂ ਉਹਨਾਂ ਦਾ ਅਕਸ ਪਹਿਲਾਂ ਬਹੁਤਾ ਚੰਗਾ ਨਹੀਂ ਸੀ, ਪਰ ਹੁਣ ਉਹ ਸੋਸ਼ਲ ਸਰਵਿਸ ਦੇ ਵਿੱਚ ਉਹ ਆਪਣੇ ਆਪ ਨੂੰ ਨਿਰਸਵਾਰਥ ਕਹਿੰਦੇ ਆ ਕਿ ਅਸੀਂ ਸੇਵਾ ਕਰਨੀ ਹੈ। ਤਾਂ ਅਕਾਲੀ ਦਲ ਨੇ ਦੋਸ਼ ਲਾਇਆ ਕਿ ਪੁਲਿਸ ਦੇ ਡੰਡੇ ਦੀ ਵਰਤੋਂ ਕਰਕੇ ਇਸ ਤਰ੍ਹਾਂ ਦੇ ਉਮੀਦਵਾਰਾਂ ਨੂੰ ਘਰ ਬਿਠਾਉਣ ਦੇ ਲਈ ਤੇ ਦੂਸਰਾ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ, ਡੰਮੀ ਉਮੀਦਵਾਰ, ਉਹਨਾਂ ਨੂੰ ਜਿਤਾਉਣ ਦੇ ਲਈ ਉਹਨਾਂ ਨੇ ਆਖਿਆ ਕਿ ਇਹ ਕਾਰਵਾਈ ਜਿਹੜੀ ਕੀਤੀ ਗਈ ਹੈ। ਇਸ ਤੋਂ ਬਾਅਦ ਸੇਖੋਂ ਨੇ ਇਹ ਵੀ ਕਹਿ ਦਿੱਤਾ ਕਿ ਮੈਂ ਜਿਹੜਾ ਹੁਣ ਆਉਂਦੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵੀ ਲੜਾਂਗਾ ਤੇ ਨਾਲ ਹੀ ਉਹਨੇ ਆਪਣੇ ਅਤੀਤ ਦੀ ਵੀ ਗੱਲ ਕੀਤੀ ਹੈ ਕਿ ਉਹ ਅਤੀਤ ਨੂੰ ਭੁੱਲ ਚੁੱਕਾ ਤੇ ਆਪਣੇ ਇਲਾਕੇ ਦੇ ਲੋਕਾਂ ਦੀ ਸੇਵਾ ਕਰੇਗਾ। ਡੀਐਸਪੀ ਨੇ ਕਿਹਾ ਕਿ ਇਹ ਪਰਚਾ ਜਿਹੜਾ ਹੈ ਲਾਅ ਐਂਡ ਆਰਡਰ ਦੇ ਮੱਦੇਨਜ਼ਰ ਦਰਜ ਕੀਤਾ ਗਿਆ ਸੀ ਤੇ ਐਸਡੀਐਮ ਦੀ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾਣਾ ਹੈ ਤੇ ਹਾਲੇ ਤੱਕ ਐਸਡੀਐਮ ਦੀ ਅਦਾਲਤ ਵਿੱਚ ਉਹਨਾਂ ਨੂੰ ਪੇਸ਼ ਨਹੀਂ ਕੀਤਾ ਗਿਆ, ਲੇਕਿਨ ਪੁਲਿਸ ਦੇ ਭਰੋਸੇ ਤੋਂ ਬਾਅਦ ਉਹਨਾਂ ਨੇ ਆਖਿਆ ਸੀਗਾ ਕਿ ਧਰਨਾ ਅਸੀਂ ਤਾਂ ਹੀ ਚੁੱਕਾਂਗੇ, ਕਿਸੇ ਬੰਦੇ ਨਾਲ ਕੋਈ ਬੇਇਨਸਾਫੀ ਜਿਹੜੀ ਹੈ ਉਹ ਨਹੀਂ ਹੋਏਗੀ। ਤੇ ਉਸ ਤੋਂ ਬਾਅਦ ਲੋਕਾਂ ਦੇ ਪ੍ਰੈਸ਼ਰ ਤੋਂ ਬਾਅਦ ਪੁਲਿਸ ਨੇ ਕਿਹਾ ਕਿ ਅਸੀਂ ਕੱਲ੍ਹ ਨੂੰ ਜਾਂ ਅੱਜ ਰਾਤ ਤੱਕ ਦੁਬਾਰਾ ਐਸਡੀਐਮ ਕੋਲੇ ਪੇਸ਼ ਕਰਕੇ ਅਸੀਂ ਉਹਨਾਂ ਨੂੰ ਰਿਹਾ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਇੱਕ ਵਾਰੀ ਧਰਨਾ ਜਿਹੜਾ ਚੁੱਕ ਲਿਆ ਗਿਆ, ਲੋਕਾਂ ਨੂੰ ਕਿਉਂਕਿ ਪ੍ਰੋਬਲਮ ਆ ਰਹੀ ਸੀ, ਪਰ ਅਗਲੀ ਰਣਨੀਤੀ ਜਿਹੜੀ ਹੈ ਉਹ ਕੱਲ੍ਹ ਨੂੰ ਦੁਬਾਰਾ ਹੋਏਗੀ। ਤੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਮੱਦੇਨਜ਼ਰ ਜਿੱਥੇ ਜਿੱਥੇ ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦਾ ਵਿਰੋਧ ਹੋ ਰਿਹਾ ਹੈ ਤੇ ਲੋਕ ਰੋਹ ਤੇ ਲੋਕਾਂ ਦਾ ਜਿਹੜਾ ਜਜ਼ਬਾ ਹੈ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਖਿਲਾਫ ਹੁੰਦਾ ਜਾ ਰਿਹਾ ਹੈ।
ਬਿੱਟਾ ਜੀ, ਚਰਨਜੀਤ ਚੰਨੀ ਨੇ ਕਿਹਦੇ ਤੇ ਦੋਸ਼ ਲਾਇਆ?
ਚਰਨਜੀਤ ਚੰਨੀ ਨੇ ਇੱਕ ਦੋਸ਼ ਬੜਾ ਅਹਿਮ ਲਾਇਆ। ਉਹਦੇ 'ਚ ਸਭ ਤੋਂ ਵੱਡੀ ਗੱਲ ਇਹ ਹੋ ਗਈ ਕਿ ਜਿਹੜਾ ਫਰਜ਼ੀ ਬੈਲਟ ਪੇਪਰ ਦੀ ਗੱਲ ਉਹਨਾਂ ਨੇ ਦੱਸ ਦਿੱਤੀ। ਉਹਨਾਂ ਨੇ ਕਿਹਾ ਹੈ ਕਿ ਮੈਨੂੰ ਇਹ ਪਤਾ ਲੱਗਿਆ ਕਿ ਜਿਹੜੀਆਂ ਲੋਕਲ ਗਵਰਨਮੈਂਟ ਦੀਆਂ, ਜਿੱਦਾਂ ਸਥਾਨਕ ਸਰਕਾਰਾਂ ਦੀਆਂ ਚੋਣਾਂ ਸ਼ਹਿਰਾਂ ਦੇ ਵਿੱਚ ਹੁੰਦੀਆਂ ਤੇ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਚੌਦਾਂ ਦਸੰਬਰ ਨੂੰ ਹੋਣ ਜਾ ਰਹੀਆਂ, ਉਹਨਾਂ ਨੇ ਆਖਿਆ ਕਿ ਫਰਜ਼ੀ ਬੈਲਟ ਪੇਪਰ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਪੁੱਜੇ ਨੇ ਸੌ ਸੌ ਦੋ ਦੋ ਸੌ, ਕਿਉਂਕਿ ਇਹ ਬੈਲਟ ਪੇਪਰ ਨਾਲ ਵੋਟ ਪੈਣੀ ਹੈ। ਤਾਂ ਉਹਨਾਂ ਨੇ ਆਖਿਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਜਿਤਾਉਣ ਦੇ ਲਈ ਪੰਜਾਬ ਸਰਕਾਰ ਤੇ ਨਾਲ ਹੀ ਜਿਹੜੇ ਮੰਤਰੀ ਨੇ, ਵਿਧਾਇਕ ਨੇ, ਉਹ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ ਫਰਜ਼ੀ ਬੈਲਟ ਪੇਪਰਾਂ ਦਾ ਇੱਕ ਵਰਤੋਂ ਕਰ ਰਹੇ ਨੇ। ਉਹਨਾਂ ਨੇ ਆਖਿਆ ਕਿ ਜੇ ਜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਾਂ ਪੰਜਾਬ ਦਾ ਚੋਣ ਕਮਿਸ਼ਨ ਬੈਲਟ ਪੇਪਰਾਂ ਦੀ ਦੁਰਵਰਤੋਂ ਦੇ ਮੱਦੇਨਜ਼ਰ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਦੇ ਲਈ ਡਿਪਟੀ ਕਮਿਸ਼ਨਰਾਂ ਨੂੰ ਜਿਹੜਾ ਹਦਾਇਤਾਂ ਜਾਰੀ ਕਰੇ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਲਜ਼ਾਮ ਲਾਇਆ ਕਿ ਮੈਨੂੰ ਇਹ ਪਤਾ ਲੱਗਾ ਕਿ ਪ੍ਰਿੰਟਿੰਗ ਪ੍ਰੈਸਾਂ ਤੋਂ ਛਪੇ ਜਿਹੜੇ ਬੈਲਟ ਪੇਪਰਾਂ ਦੀ ਸੁਰੱਖਿਆ ਜਿਹੜੀ ਹੈ ਉਹਨੂੰ ਯਕੀਨੀ ਬਣਾਉਣਾ ਚਾਹੀਦਾ ਹੈ, ਬੈਲਟ ਪੇਪਰ ਦਾ ਹਰ ਤਰ੍ਹਾਂ ਦਾ ਰਿਕਾਰਡ ਰੱਖਿਆ ਜਾਵੇ, ਕਿਉਂਕਿ ਇਹ ਬੈਲਟ ਪੇਪਰ ਤੇ ਵੋਟ ਪੈਣੀ। ਉਹਨਾਂ ਨੇ ਆਖਿਆ ਕਿ ਸੌ ਸੌ ਦੋ ਦੋ ਸੌ ਵਾਧੂ ਬੈਲਟ ਪੇਪਰ ਹਰੇਕ ਬੂਥ ਦੇ ਉੱਤੇ ਜਿਹੜੇ ਭੇਜ ਦਿੱਤੇ ਗਏ ਨੇ, ਇਹਨਾਂ ਦਾ ਸੀਰੀਅਲ ਨੰਬਰ ਵੀ ਹੋਏਗਾ ਤੇ ਪ੍ਰੈਜ਼ਾਈਡਿੰਗ ਅਫਸਰ ਦਸਤਖਤ ਕਰਕੇ ਵੋਟਰ ਨੂੰ ਦੇਵੇਗਾ। ਪਰ ਨਾਲ ਉਹਨਾਂ ਨੇ ਆਖਿਆ ਕਿ ਇਹ ਫਰਜ਼ੀ ਬੈਲਟ ਪੇਪਰ ਜਿਹੜੇ ਨੇ ਦੂਜੇ ਉਮੀਦਵਾਰ ਨੂੰ ਜਿਤਾਉਣ ਦੇ ਲਈ ਇਸ ਤਰ੍ਹਾਂ ਦਾ ਜਿਹੜਾ ਇੱਕ ਘਪਲਾ ਕੀਤਾ ਜਾ ਰਿਹਾ ਹੈ। ਉਹਨਾਂ ਨੇ ਆਖਿਆ ਕਿ ਬੈਲਟ ਪੇਪਰਾਂ ਦਾ ਮਿਲਾਨ ਕੀਤਾ ਜਾਵੇ ਔਰ ਵੋਟਾਂ ਪੈਣ ਤੋਂ ਐਨ ਪਹਿਲਾਂ ਜਿਹੜੇ ਖਾਲੀ ਬੈਲਟ ਬਾਕਸ ਹੈ ਉਹ ਪੋਲਿੰਗ ਏਜੰਟਾਂ ਨੂੰ ਵਿਖਾਏ ਜਾਣ, ਇਸ ਤਰ੍ਹਾਂ ਦੀਆਂ ਹਦਾਇਤਾਂ ਜਾਰੀ ਕੀਤੀਆਂ ਜਾਣ। ਤੇ ਉਹਨਾਂ ਨੇ ਆਖਿਆ ਕਿ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਨੂੰ ਜਿੱਦਾਂ ਗੁਰਪ੍ਰੀਤ ਨੂੰ ਹਿਰਾਸਤ ਦੇ ਵਿੱਚ ਲਿਆ, ਤੇ ਇਸੇ ਸੰਬੰਧੀ ਉਹਨਾਂ ਨੇ ਆਖਿਆ ਕਿ ਕਾਂਗਰਸ ਦੇ, ਬੀਜੇਪੀ ਦੇ ਤੇ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਹਰਾਉਣ ਦੇ ਲਈ ਫਰਜ਼ੀ ਬੈਲਟ ਪੇਪਰ ਜਿਹੜੇ ਨੇ ਆਪਣੇ ਉਮੀਦਵਾਰਾਂ ਨੂੰ ਦਿੱਤੇ ਜਾ ਰਹੇ ਨੇ ਤਾਂ ਜੋ ਚੋਣਾਂ ਦੇ ਵਿੱਚ ਧਾਂਦਲੀਆਂ ਕੀਤੀਆਂ ਜਾ ਸਕਣ। ਉਹਨਾਂ ਨੇ ਆਖਿਆ ਕਿ ਆਮ ਲੋਕ ਤਾਂ ਇਹਨਾਂ ਨੂੰ ਵੋਟ ਨਹੀਂ ਪਾਉਣਗੇ, ਪਰ ਉਹਨਾਂ ਨੂੰ ਪਤਾ ਹੈ ਕਿ ਇਹਦਾ ਤਰੀਕਾ ਕੀ ਹੈਗਾ, ਇਲੈਕਸ਼ਨ ਜਿੱਤਣ ਦਾ ਤਰੀਕਾ ਕੀ ਹੈਗਾ। ਇਸ ਕਰਕੇ ਚਰਨਜੀਤ ਸਿੰਘ ਚੰਨੀ ਨੇ ਸਿੱਧੇ ਤੌਰ ਤੇ ਪੰਜਾਬ ਦੇ ਚੋਣ ਕਮਿਸ਼ਨ ਦੇ ਉੱਤੇ ਤੇ ਪੰਜਾਬ ਦੀ ਸਰਕਾਰ ਦੇ ਉੱਤੇ ਤੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਉੱਤੇ ਵੀ ਸਵਾਲ ਚੁੱਕੇ ਨੇ। ਉਹਨਾਂ ਨੇ ਆਖਿਆ ਕਿ ਪਿੰਡਾਂ ਦੇ ਵਿੱਚ ਜਿਹੜੇ ਲੋਕ ਨਹੀਂ ਰਹਿੰਦੇ ਉਹਨਾਂ ਦੀਆਂ ਲਿਸਟਾਂ ਬਣਾਈਆਂ ਜਾ ਰਹੀਆਂ, ਚੋਣਾਂ ਦੇ ਵਿੱਚ ਧਾਂਦਲੀਆਂ ਕਰਨ ਵਾਲੇ ਇੰਚਾਰਜਾਂ ਨੂੰ ਵੰਡੀਆਂ ਗਈਆਂ ਤੇ ਦਸ ਪਰਸੈਂਟ ਤੋਂ ਵੱਧ ਜਿਹੜੇ ਨੇ ਬੈਲਟ ਪੇਪਰ ਛਪਵਾਏ ਗਏ ਨੇ।
ਬਿੱਟਾ ਜੀ, ਲੁਧਿਆਣਾ ਦੇ ਨਾਮੀ ਰੈਸਟੋਰੈਂਟ ਦੇ ਵਿੱਚ ਕਹਿੰਦੇ ਇੱਕ ਔਰਤ ਦੀ ਲਾਸ਼ ਮਿਲੀ ਹੈ।
ਬਿਲਕੁਲ ਜੀ, ਅਰਧ ਨਗਨ ਹਾਲਤ ਦੇ ਵਿੱਚ ਰੈਸਟੋਰੈਂਟ ਦੇ ਇੱਕ ਨੌਜਵਾਨ ਲੜਕੀ ਲੁਧਿਆਣਾ ਦਾ ਇੱਕ ਨਾਮੀ, ਜਿਹਦੇ ਨੱਕ ਦੇ ਵਿੱਚੋਂ ਖੂਨ ਵਗ ਰਿਹਾ ਸੀ, ਫੇਸ ਦੇ ਉੱਤੇ ਲੱਗਿਆ ਹੋਇਆ ਸੀ, ਔਰ ਰੈਸਟੋਰੈਂਟ ਕਰਮਚਾਰੀਆਂ ਦਾ ਕਹਿਣਾ ਹੈ ਕਿ ਇਹ ਨੌਜਵਾਨ ਲੜਕੀ ਜਿਹੜੀ ਦੁਪਹਿਰ ਨੂੰ ਇੱਕ ਲੜਕੇ ਦੇ ਨਾਲ ਆਈ, ਦੋਨਾਂ ਦੇ ਵਿੱਚ ਕਿਸੇ ਨੇ ਕੋਈ ਕੋਈ ਗੱਲਬਾਤ ਨਹੀਂ ਹੋਈ, ਸਿੱਧੇ ਆਪਣੇ ਕਮਰੇ ਚਲੇ ਗਏ ਤੇ ਬਾਅਦ ਦੇ ਵਿੱਚ ਰੂਮ ਦਾ ਦਰਵਾਜ਼ਾ ਜਦੋਂ ਨਹੀਂ ਖੁੱਲਿਆ, ਸਟਾਫ ਨੂੰ ਕੋਈ ਸ਼ੱਕ ਹੋਇਆ ਤਾਂ ਦੇਖਿਆ ਕਿ ਨੌਜਵਾਨ ਲੜਕੀ ਦੀ ਜਿਹੜੀ ਅਰਧ ਨਗਨ ਹਾਲਤ ਦੇ ਵਿੱਚ ਲਾਸ਼ ਪਈ ਸੀ। ਪੁਲਿਸ ਨੇ ਆਖਿਆ ਕਿ ਅਸੀਂ ਮੁਕੱਦਮਾ ਜਿਹੜਾ ਦਰਜ ਕਰ ਲਿਆ ਗਿਆ ਔਰ ਇੰਡੋ ਅਮਰੀਕਨ ਰੈਸਟੋਰੈਂਟ ਹੈਗਾ ਇਹ, ਤੇ ਅੱਜ ਪੁਲਿਸ ਨੇ ਕਿਹਾ ਕਿ ਬਾਰਾਂ ਵਜੇ ਦੀ ਇਹ ਘਟਨਾ ਹੈਗੀ ਹੈ। ਉਸ ਤੋਂ ਬਾਅਦ ਪੁਲਿਸ ਨੇ ਇਸ ਰੂਮ ਦਾ ਜਿਹੜਾ ਬੈੱਡ ਦੇ ਵਿੱਚੋਂ ਇੱਕ ਕਟਰ ਵੀ ਲੱਭਿਆ ਤੇ ਲੜਕੀ ਦੇ ਆਈਬ੍ਰੋ ਦੇ ਉੱਤੇ ਕੱਟ ਵੀ ਲੱਗੇ ਹੋਏ ਸਨ।
ਐਸ ਐਚ ਓ ਬਲਬੀਰ ਸਿੰਘ ਜਿਹੜੇ ਸਲੇਮ ਟਾਬਰੀ ਥਾਣਾ ਦੇ ਨੇ, ਉਹਨਾਂ ਨੇ ਆਖਿਆ ਕਿ ਸੀਸੀਟੀਵੀ ਕੈਮਰੇ ਦੀ ਜਾਂਚ ਕੀਤੀ ਜਾ ਰਹੀ ਔਰ ਕਮਰੇ ਦੇ ਵਿੱਚ ਮ੍ਰਿਤਕ ਦੇਹ ਜਿਹੜੀ ਅਰਧਨਗਨ ਹਾਲਤ ਦੇ ਵਿੱਚ ਉਹ ਕਿੱਥੋਂ ਆਈ, ਕਿਵੇਂ ਆਈ, ਉਹਦਾ ਕੀ ਹਾਲਾਤ ਕਿਉਂ ਬਣੇ, ਇਹ ਰੈਸਟੋਰੈਂਟ ਦਾ ਜਿਹੜਾ ਰਜਿਸਟਰ ਵੀ ਚੈੱਕ ਕੀਤਾ ਜਾ ਰਿਹਾ ਹੈ। ਹਾਲੇ ਤੱਕ ਇਸ ਲੜਕੀ ਦੀ ਜਿਹੜੀ ਹੈ ਪਹਿਚਾਣ ਨਹੀਂ ਹੋ ਸਕੀ।
ਬਿੱਟਾ ਜੀ, ਆਮ ਆਦਮੀ ਪਾਰਟੀ ਦੇ ਵਿਧਾਇਕ ਕਹਿੰਦੇ ਉਹਨਾਂ ਨੇ ਬੜਾ ਰੌਲਾ ਪਾਇਆ ਹੋਇਆ, ਪਾਰਟੀ ਲਈ ਮੁਸ਼ਕਲਾਂ ਖੜੀਆਂ ਕਰ ਦਿੱਤੀਆਂ।
ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਸਰਕਾਰ ਦੇ ਗਲ ਪੈ ਗਈਆਂ, ਇਹ ਬਿਲਕੁਲ ਜਿਹੜੀ ਅਸਲੀਅਤ ਗੱਲ ਹੈਗੀ ਹੈ, ਕਿਉਂਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਿਹਾ ਸੀਗਾ ਕਿ ਜਲਦੀ ਇਹ ਚੋਣਾਂ ਕਰਵਾਈਆਂ ਜਾਣ। ਹਾਲਾਂਕਿ ਸਰਕਾਰ ਇਹ ਚੋਣਾਂ ਨਹੀਂ ਸੀ ਕਰਾਉਣਾ ਚਾਹੁੰਦੀ। ਇਹ ਚੋਣਾਂ ਦੋ ਹਜ਼ਾਰ ਸਤਾਈ ਦਾ ਇੱਕ ਪ੍ਰੀ ਟੈਸਟ ਵੀ ਹੈਗਾ। ਇਹਦਾ ਮਤਲਬ ਇਹ ਹੋਇਆ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਦੇ ਵਿੱਚ ਸਰਕਾਰ ਦੀਆਂ ਮੁਸ਼ਕਲਾਂ ਇਸ ਲਈ ਖੜੀਆਂ ਹੋ ਗਈਆਂ ਕਿ ਨਰਿੰਦਰ ਕੌਰ ਭਰਾ ਜਿਹੜੀ ਸੰਗਰੂਰ ਤੋਂ member member executive assembly M L A ਹੈ, ਤੇ ਉਹਨਾਂ ਦੀ ਇੱਕ ਸਪੀਚ ਜਿਹੜੀ ਹੈ ਉਹ ਬੜੀ ਵਾਇਰਲ ਹੋ ਰਹੀ ਹੈ। ਉਹਨਾਂ ਨੇ ਸਭ ਇੱਕ ਗੱਲ ਕਹੀ ਹੈ ਕਿ ਜਿਹੜੀ ਸਾਡੇ ਵਿਚਕਾਰ ਕੁਝ ਲੋਕ ਨੇ ਜਿਹੜੇ ਭੁੱਕੀ ਤੇ ਨਜਾਇਜ਼ ਸ਼ਰਾਬ ਵੇਚਦੇ ਨੇ ਤੇ ਸਾਡੇ ਵਿਚਕਾਰ ਖੋਟੇ ਸਿੱਕੇ ਬੈਠ ਖੋਟੇ ਸਿੱਕੇ ਬੈਠੇ ਹੈ ਤੇ ਸਾਡੇ ਲੋਕਾਂ ਨੇ ਇਹਨਾਂ ਦੇ ਕੰਮ ਕਰਾਏ। ਇਹ ਇੱਕ ਇਹ ਵਾਇਰਲ ਹੋਈ ਵੀਡੀਓ। ਦੂਜਾ ਇੱਕ ਲੁਧਿਆਣੇ ਦਾ ਸਮਰਾਲੇ ਦਾ ਜਿਹੜਾ ਐਮ ਐਲ ਏ ਜਗਤਾਰ ਸਿੰਘ ਦਿਆਲਪੁਰਾ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਉਹ ਕਹਿੰਦਾ ਹੈ ਕਿ ਜੇ ਤੁਸੀਂ ਜਿੱਤਦੇ ਹੋ ਤੇ ਪੰਜ ਲੱਖ ਰੁਪਏ ਤੋਂ ਲੈ ਕੇ ਇਕੱਤੀ ਲੱਖ ਰੁਪਏ ਤੱਕ ਦਾ ਇਨਾਮ ਦਾ ਆਫਰ ਦੇਵਾਂਗਾ, ਤੇ ਵਿਰੋਧੀ ਧਿਰ ਕਹਿੰਦਾ ਹੈ ਕਿ ਇਹਨਾਂ ਲੋਕਾਂ ਨੂੰ ਪੈਸੇ ਦਾ ਲਾਲਚ ਦਿੱਤਾ ਜਾ ਰਿਹਾ ਹੈ। ਨਰਿੰਦਰ ਕੌਰ ਭਰਾਜ ਨੇ ਵੀ ਆਖਿਆ ਕਿ ਤੁਸੀਂ ਭੁੱਕੀ ਸ਼ਰਾਬ ਨਜਾਇਜ਼ ਵੇਚਦੇ ਹੋ, ਕਈ ਨੌਕਰੀਆਂ ਕਈਆਂ ਦੇ ਉੱਤੇ ਜਿਹੜੇ ਪਰਚੇ ਹੋ ਗਏ, ਸਾਡਾ ਇਹਦੇ 'ਚ ਕੀ ਕਸੂਰ ਹੈ, ਇਹ ਸਾਡੇ ਸਿੱਕੇ ਖੋਟੇ ਆ ਜਿਹੜੇ ਸਾਡੇ ਵਿਚਕਾਰ ਬੈਠੇ ਹੈ ਤੇ ਸਾਡੀ ਸਰਕਾਰ ਦੇ ਵਿੱਚ ਖੱਬੇ ਸੱਜੇ ਕੰਮ ਕਰਾ ਲੈਂਦੇ ਆ, ਇਹ ਉਹਨਾਂ ਦੀ ਹਿੰਮਤ ਹੈ। ਦੂਜਾ ਉਹਨਾਂ ਨੇ ਆਖਿਆ ਕਿ ਸਰਕਾਰ ਤੋਂ ਕੰਮ ਲੈ ਕੇ ਆਜ਼ਾਦ ਚੋਣ ਜਿਹੜੇ ਲੜੇ ਨੇ, ਜਿਹੜੇ ਨਜਾਇਜ਼ ਭੁੱਕੀ ਸ਼ਰਾਬ ਵੇਚਦੇ ਰਹੇ ਨੇ, ਇਹ ਜਿੱਤ ਕੇ ਕੀ ਕਰਨਗੇ, ਇਹਨਾਂ ਨੂੰ ਕੱਲ੍ਹ ਨੂੰ ਇਹਨਾਂ ਦੀ ਇਹਨਾਂ ਨੇ ਬਦਮਾਸ਼ੀ ਕਰਨੀ ਹੈ। ਤੇ ਨਾਲ ਹੀ ਉਹਨਾਂ ਨੇ ਆਖਿਆ ਕਿ ਮੈਂ ਸਫਾਈ ਦਿੱਤੀ, ਉਹਨਾਂ ਨੇ ਕਿ ਮੈਂ ਪਿੰਡਾਂ ਦੇ ਵਿੱਚ ਪ੍ਰਚਾਰ ਦੇ ਲਈ ਗਈ ਸੀ ਤੇ ਕੁਝ ਗੱਲਾਂ ਮੈਨੂੰ ਪਤਾ ਲੱਗੀਆਂ ਤੇ ਪਿੰਡਾਂ ਦੇ ਮਸਲੇ ਸਨ ਜਿਨ੍ਹਾਂ ਨੇ ਲੋਕਾਂ ਨੂੰ ਵਿਗਾੜਿਆ, ਕੁਝ ਬੰਦੇ ਇਸ ਤਰ੍ਹਾਂ ਦੇ ਹੈ। ਤੇ ਉਹਨਾਂ ਨੇ ਆਖਿਆ ਕਿ ਸਰਕਾਰ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੀਆਂ ਕਾਲੀਆਂ ਭੇਡਾਂ ਤੇ ਅਸੀਂ ਉਹਨਾਂ ਦਾ ਨਾਮ ਲੈ ਰਹੇ ਸਨ। ਇਹ ਜਿਹੜੇ ਬਿਆਨ ਹੈ ਇਹ ਕਾਫੀ ਵਾਇਰਲ ਹੋ ਰਹੇ ਨੇ ਤੇ ਆਮ ਜਿਹੜੇ ਵਿਰੋਧੀ ਪਾਰਟੀਆਂ ਨੇ ਉਹ ਇਹ ਕਹਿ ਰਹੀਆਂ ਕਿ ਤੁਹਾਡੇ ਬੰਦੇ ਸੱਜੇ ਖੱਬੇ ਤੁਹਾਡੇ ਜਿਹੜੇ ਮਾੜੇ ਬੰਦੇ ਨੇ, ਪਰ ਫਿਰ ਵੀ ਤੁਸੀਂ ਉਹਨਾਂ ਦੀ ਸ਼ੈਲਟਰ ਕਰਦੇ ਹੋ, ਉਹਨਾਂ ਨੂੰ ਸਪੋਰਟ ਕਰਦੇ ਹੋ, ਤੇ ਅੱਜ ਤੁਸੀਂ ਇਹ ਕਹਿੰਦੇ ਹੋ ਵੀ ਇਕੱਤੀ ਲੱਖ ਰੁਪਈਆ ਇਨਾਮ ਲੈ ਲਓ, ਪੰਜ ਲੱਖ ਰੁਪਈਆ ਇਨਾਮ ਲੈ ਲਓ, ਸੌ ਤੋਂ ਵੱਧ ਵੋਟਾਂ ਪਵਾਓਗੇ ਤਾਂ ਗਿਆਰਾਂ ਲੱਖ ਰੁਪਈਆ ਇਨਾਮ ਦੇਵਾਂਗੇ। ਉਹਨਾਂ ਨੇ ਆਖਿਆ ਕਿ ਤੁਸੀਂ ਲਾਲਚ ਵਜੋਂ ਉਮੀਦਵਾਰਾਂ ਨੂੰ ਔਰ ਵੋਟਰਾਂ ਦੇ ਵਿੱਚ ਸਿੱਟ ਰਹੇ ਹੋ। ਬੀਜੇਪੀ ਨੇ ਆਖਿਆ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਸਿਰਫ ਦਿਖਾਵਾ ਹੈ। ਆਮ ਆਦਮੀ ਪਾਰਟੀ ਦੀ ਵਿਧਾਇਕ ਖੁਦ ਕਹਿ ਰਹੀ ਹੈ ਕਿ ਸਰਕਾਰ ਦੀ ਸ਼ਹਿ ਤੇ ਤੁਸੀਂ ਨਸ਼ਾ ਨਸ਼ਾ ਵੇਚਦੇ ਹੋ, ਜਦੋਂ ਆਜ਼ਾਦ ਚੋਣ ਲੜ ਰਹੇ ਸਨ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਵਿਧਾਇਕ ਜਿਹੜੇ ਦਿਆਲਪੁਰਾ ਇਹ ਵੀ ਹੱਦ ਕਰ ਗਏ, ਖੁੱਲ੍ਹੇਆਮ ਵੋਟਰਾਂ ਦੀ ਜਿਹੜੀ ਵੋਟ ਬੋਲੀ ਲਾਉਣ ਲੱਗ ਪਏ ਔਰ ਵੋਟਰਾਂ ਨੂੰ ਇਹ ਕਹਿਣ ਲੱਗ ਪਏ ਕਿ ਕੁਰਸੀਆਂ ਦੀ ਬੋਲੀ ਲੱਗ ਰਹੀ ਹੈ। ਉਹਨਾਂ ਨੇ ਆਖਿਆ ਕਿ ਕੀ ਇਸ ਤਰ੍ਹਾਂ ਦਾ ਬਦਲਾਅ ਪੰਜਾਬ ਦੇ ਵਿੱਚ ਲੈ ਕੇ ਆਂਦਾ ਗਿਆ ਸੀ। ਇਸ ਕਰਕੇ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਹੈ ਉਹਨਾਂ ਦੇ ਬਿਆਨਬਾਜ਼ੀ ਲੋਕਾਂ ਨੂੰ ਚੰਗੀ ਵੀ ਨਹੀਂ ਲੱਗ ਰਹੀ ਤੇ ਵਿਰੋਧੀ ਧਿਰ ਦੇ ਵੀ ਉਹ ਨਿਸ਼ਾਨੇ ਤੇ ਆਏ ਨੇ ਤੇ ਉਹ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੂੰ ਟਰੋਲ ਵੀ ਕੀਤਾ ਜਾ ਰਿਹਾ ਹੈ।
ਬਿੱਟਾ ਜੀ, ਪੰਜਾਬ ਦੀ ਖਬਰਸਾਰ ਤੁਸੀਂ ਲੈ ਕੇ ਹਾਜ਼ਰ ਹੋਏ ਹੋ, ਇਸ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ।
ਸ਼ੁਕਰੀਆ, ਧੰਨਵਾਦ।